ਨਾਲ ਕਿਵੇਂ ਜੀ ਕਰਦਾ ਫਿਰ? ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਹੈ, ਜਿਨ੍ਹਾਂ ਨੇ ਸਮਾਜ ਨੂੰ ਸੋਹਣਾ ਬਣਾਉਣ ਲਈ, ਉੱਚਾ ਚੁੱਕਣ ਲਈ, ਸੌਖਿਆਂ ਕਰਨ ਲਈ ਇਹ ਕੁਝ ਕੀਤਾ ਹੈ, ਉਹ ਗੁਣੀ ਬੰਦਿਆਂ ਦੀ ਸਿਫਤ ਗੁਰਬਾਣੀ ਕਰਦੀ ਹੈ, ਨਾ ਕਿ ਮੇਰੇ ਵਰਗੇ ਵਿਹਲੜ ਸਾਧਾਂ ਦੀ। ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਬੰਦਾ ਅੱਜ ਸੌਖਾ ਕਰੇ, ਵਰਤੇ ਦਿਮਾਗ ਆਪਣਾ, ਆਲਾ ਦੁਆਲਾ ਚੰਗਾ ਕਰੇ, ਕੋਈ ਐਕਸੀਡੈਂਟ ਨਾ ਹੋਵੇ, ਟ੍ਰੈਫਿਕ ਦੇ ਰੂਲ ਬੜੀ ਸਖਤੀ ਨਾਲ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕੋਈ ਬੰਦਾ ਲਾਗੂ ਕਰ ਦਵੇ, ਗੱਡੀ ਕ੍ਰਾਸ ਨਹੀਂ ਕਰ ਸਕਦਾ ਕੋਈ, ਸਪੀਡ ਲਿਮਟ ਅੱਗੇ ਨਹੀਂ ਜਾ ਸਕਦੀ, ਐਸੇ ਕੈਮਰੇ ਆ ਜਾਣ, ਕੱਲੇ ਕੱਲੇ ਦੇ ਘਰ ਟਿਕਟਾਂ ਪਹੁੰਚਣ ਵੀ ਭਰ ਕੇ ਜਾ 5000 ਰੁਪਈਆ, ਤੂੰ ਗੱਡੀ ਕ੍ਰਾਸ ਕੀਤੀ ਸੀ ਉੱਥੇ। ਢਾਂਚਾ ਬਣਾ ਦਵੇ ਕੋਈ, ਲੱਖਾਂ ਲੋਕੀ ਮਰਨੋਂ ਹਟ ਜਾਣ। ਜਗ੍ਹਾ ਜਗ੍ਹਾ ਐਕਸੀਡੈਂਟ ਹੁੰਦੇ ਆ, ਜਗ੍ਹਾ ਜਗ੍ਹਾ ਪ੍ਰੋਬਲਮਾਂ ਆਉਂਦੀਆਂ, ਕਿੰਨੇ ਮਾਵਾਂ ਦੇ ਪੁੱਤ ਘਰੋਂ ਜਾਂਦੇ ਆ, ਮੁੜ ਕੇ ਨਹੀਂ ਆਉਂਦੇ। ਉਹ ਇਹੋ ਜਿਹੇ ਬੰਦੇ ਤੇ ਦਿਲ ਕਰਦਾ ਕੇਸਾਂ ਦਾ ਚੌਰ ਕਰ ਦਈਏ ਇਹੋ ਜਿਹੇ ਬੰਦਿਆਂ ਤੇ। ਕਿੰਨਾ ਸਮਾਜ ਸੌਖਾ ਕਰਤਾ ਓਏ, ਦੁਨੀਆ ਕਿੰਨੀ ਸੌਖੀ ਕਰਤੀ ਇਹਨੇ, ਨਹੀਂ ਤੇ ਬੜੇ ਔਖੇ ਸੀ। ਸਾਡੇ ਦਿਮਾਗ ਵਿੱਚ ਇਹ ਭਰਿਆ ਗਿਆ ਆ ਵੀ ਜਿਨ੍ਹਾਂ ਦੀ ਸਿਫਤਾਂ ਹੋ ਰਹੀਆਂ ਉਹ ਦਿਮਾਗੀਆਂ ਦੀਆਂ ਹੋ ਰਹੀਆਂ, ਭਗਤਾਂ ਦੀਆਂ ਹੋ ਰਹੀਆਂ। ਭਗਤੀ ਲਹਿਰ ਦਾ ਮਤਲਬ, ਹੁਣ ਭਗਤੀ ਕੀ ਹੈ? ਐਦਾਂ ਬਹਿ ਜਾਓ, ਅੱਜ ਜਿਵੇਂ ਮੈਂ ਬੈਠਾ ਅੱਖਾਂ ਬੰਦ ਕਰਕੇ, ਆਹ ਕੀ ਹੈ? ਇਹ ਭਗਤ। ਭਗਤ ਦਾ ਮਤਲਬ ਹੈ ਜੂਝਣ ਵਾਲਾ, ਇਨਕਲਾਬੀ, ਐਵੋਲੂਸ਼ਨ ਲਿਆਉਣ ਵਾਲੇ ਬੰਦੇ, ਜਿਹੜੇ ਬੰਦਿਆਂ ਨੇ ਸਮਾਜ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ। ਭਗਤ ਰਵਿਦਾਸ ਜੀ ਵਰਗੇ ਚੇਂਜ ਹੀ ਤੇ ਕਰ ਰਹੇ ਸੀ ਨਾ, ਕਬੀਰ ਜੀ ਵਰਗੇ। ਜਿਹੜਾ ਬੰਦਾ ਇਦਾਂ ਭਗਤੀ ਕਰਦਾ, ਉਹਨੂੰ ਅਗਲਾ ਹਾਥੀ ਥੱਲੇ ਕਿਉਂ ਸਿੱਟੂ? ਚੇਂਜ ਕਰੂਗਾ ਉਹਨੂੰ ਸਿੱਟੂ। ਜਿਹੜਾ ਬੰਦਾ ਇਦਾਂ ਰੱਬ ਰੱਬ ਕਰਦਾ ਕਮਰੇ 'ਚ ਬਹਿ ਕੇ ਵਾਹਿਗੁਰੂ ਵਾਹਿਗੁਰੂ, ਉਹਦੇ ਬੱਚਿਆਂ ਨੂੰ ਸ਼ਹੀਦ ਕਿਉਂ ਕਰੂ ਅਗਲਾ? ਬੱਚਿਆਂ ਨੂੰ ਸ਼ਹੀਦ ਕਿਹਦਾ ਕਰੂ? ਜਿਹੜਾ ਟੱਕਰ ਲਊ, ਜਿਹੜਾ ਕਹੂ ਵੀ ਸਿਸਟਮ ਠੀਕ ਕਰੋ ਆਪਣਾ ਸਰਕਾਰੇ, ਤੁਹਾਡਾ ਢਾਂਚਾ ਠੀਕ ਨਹੀਂ, ਤੁਹਾਡਾ ਸਿਸਟਮ ਠੀਕ ਨਹੀਂ, ਤਾਂ ਅਗਲਾ ਬੱਚੇ ਸ਼ਹੀਦ ਕਰੂ। ਗੁਰੂ ਗੋਬਿੰਦ ਸਿੰਘ ਅੰਦਰ ਬਹਿ ਕੇ ਰੱਬ ਰੱਬ ਕਰਦੇ, ਪ੍ਰੋਬਲਮ ਕੀ ਹੈ ਔਰੰਗਜ਼ੇਬ ਨੂੰ? ਔਰੰਗਜ਼ੇਬ ਨੂੰ ਉਦੋਂ ਪੰਗਾ ਪੈ ਗਿਆ ਵੀ ਇਹ ਤੇ ਚੇਂਜ ਕਰਨ ਦੀਆਂ ਗੱਲਾਂ ਕਰਦੇ ਆ, ਇਹ ਤੇ ਕਹਿੰਦੇ ਜਾਤ ਪਾਤ ਕੱਢੋ ਇੱਥੋਂ, ਇਹ ਤੇ ਕਹਿੰਦੇ ਬੰਦੇ ਸਾਰੇ ਬਰਾਬਰ ਹੋਣੇ ਚਾਹੀਦੇ ਆ, ਇਹ ਤਾਂ ਕਹਿੰਦੇ ਸਾਰਿਆਂ ਨੂੰ ਹੱਕ ਦਿਓ ਜਿਉਣ ਦਾ। ਉਦੋਂ ਪੰਗਾ ਪਿਆ, ਸਰਕਾਰਾਂ ਨੂੰ ਤੰਗੀ ਉਦੋਂ ਹੋਈ, ਨੱਕ 'ਚ ਦਮ ਆ ਗਿਆ ਉਹਨਾਂ ਦੇ। ਇਹਨਾਂ ਨੁਕਤਿਆਂ ਨੂੰ ਸਮਝਣਾ ਪੈਣਾ। ਗੁਰਬਾਣੀ ਸਿਫਤਾਂ ਇਨਕਲਾਬੀਆਂ ਦੀਆਂ, ਜਿਹੜੇ ਬੰਦਿਆਂ ਨੇ ਸਮਾਜ ਨੂੰ ਬਦਲਿਆ, ਭਗਤਾਂ ਦੀ ਸਿਫਤ ਕਰਦੀ ਆ। ਭਗਤੀ ਲਹਿਰ ਇੱਥੇ ਆ ਜਿਹੜੀ ਭਗਤੀ ਲਹਿਰ 500 ਸਾਲ 400 ਸਾਲ ਚੱਲੀ ਹੈ, ਇਹ ਭਗਤੀ ਲਹਿਰ ਦਾ ਮਤਲਬ ਹੈ ਇਨਕਲਾਬੀ ਲਹਿਰ। ਭਗਤੀ ਲਹਿਰ ਦਾ ਮਤਲਬ ਹੈ, ਬੋਲੋ ਬੋਲੋ, ਜੂਝਣ ਵਾਲੇ। ਕਿਹਦੇ ਲਈ? ਆਲੇ ਦੁਆਲੇ ਲਈ। ਸਮਾਜ ਨੂੰ ਸੌਖਾ ਕਰਨ ਵਾਲੇ ਸੀ ਆ ਜਿਹੜੇ 35 ਗੁਰੂ ਗ੍ਰੰਥ ਸਾਹਿਬ 'ਚ ਬੈਠੇ ਐ। ਇੱਕ ਦਿਨ ਚੈਨ ਨਾਲ ਨਹੀਂ ਬੈਠੇ ਆ ਸਾਰੇ ਜਿਹੜੇ ਮਹਾਰਾਜ ਦੀ ਬਾਣੀ 'ਚ ਬੈਠੇ ਐ, ਚੈਨ ਨਾਲ ਨਹੀਂ ਬੈਠੇ।
ਸਾਡੇ ਤੇ ਦਿਮਾਗ 'ਚ ਭਰਿਆ ਵੀ ਇਹ ਤੇ ਇਦਾਂ ਬਹਿਣ ਵਾਲੇ ਸੀ, ਤੁਸੀਂ ਵੀ ਬਹਿ ਜਾਓ, ਤੁਸੀਂ ਨਾ ਐਵੇਂ ਪੰਗੇ ਲਿਓ ਹੋਰ ਕੋਈ, ਐਦਾਂ ਨਾਮ ਜਪਣਾ ਬਹਿ ਕੇ ਵਾਹਿਗੁਰੂ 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 ਕਰਨਾ। ਇਹ ਸਾਰੇ ਕੀ ਕਰਦੇ ਹੁੰਦੇ ਸੀ? ਨਾਮ ਜਪਦੇ ਸੀ। ਇਹ ਸਾਰੇ ਨਾਮ ਜਪਦੇ ਸੀ, ਤੁਸੀਂ ਵੀ ਇਦਾਂ ਹੀ ਕਰਿਓ। ਪਰ ਜੇ ਨਾਮ ਜਪਦੇ ਸੀ ਤੇ ਫਿਰ ਇੰਨੀਆਂ ਤੰਗੀਆਂ ਕਿਉਂ ਆਈਆਂ ਉਹਨਾਂ ਤੇ? ਉਹਨਾਂ ਨੇ ਚੇਂਜ ਲਿਆਂਦਾ। ਮੈਂ ਤੁਹਾਨੂੰ ਕਿੰਨੀ ਵਾਰੀ ਗੱਲ ਕੀਤੀ, ਤੁਸੀਂ ਕਿਸੇ ਕਮਰੇ 'ਚ ਬਹਿ ਕੇ ਨਾਮ ਜਪ ਲਓ, ਕੋਈ ਨਹੀਂ ਕੁਝ ਕਹਿੰਦਾ। ਜਿੱਦਣ ਸਰਪੰਚ ਤੋਂ ਗਰਾਂਟਾਂ ਦਾ ਹਿਸਾਬ ਮੰਗੇਗਾ, ਪੰਗਾ ਉਦਣ ਪਊ। ਪੰਚਾਇਤ ਨੂੰ ਪੁੱਛ ਲੈ ਜਾ ਕੇ, ਬਿਪਤਾ ਉੱਦੇ ਛਿੜ ਜੂ। ਵੈਰੀ ਤੇਰੇ ਪਿੰਡ ਵਾਲੇ ਉਦਣ ਬੰਨਣਗੇ ਜਿੱਦਣ ਹਿਸਾਬ ਮੰਗੇਗਾ, ਖਾਸ ਕਰੇਗਾ, ਵੱਖਰਾ ਕਰੇਗਾ। ਭਗਤੀ ਲਹਿਰ ਦਾ ਮਤਲਬ ਇਹ ਹੈ, ਆ ਜਿਹੜੇ ਭਗਤ ਹੈ ਜੇ ਉਹਨਾਂ ਨੇ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਕਹਿਣਾ ਇਹ ਚਾਹੁੰਦਾ ਵੀ ਜਦੋਂ ਸਿਫਤਾਂ ਗੁਰਬਾਣੀ 'ਚ ਹੁੰਦੀਆਂ, ਜਿਨ੍ਹਾਂ ਨੇ ਨਾਮ ਧਿਆਇਆ, ਮਿਹਨਤਾਂ ਕੀਤੀਆਂ, ਉਹ ਲੋਕ ਨੇ ਜਿਨ੍ਹਾਂ ਨੇ ਸਮਾਜ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ, ਨਾ ਕਿ ਵਿਹਲੜ ਸਾਧਾਂ ਦੀ ਸਿਫਤ ਹੈ। ਇੱਥੇ ਵਿਹਲੜ ਬੰਦਿਆਂ ਦੀ ਸਿਫਤ ਨਹੀਂ ਹੋ ਰਹੀ ਏਦਾਂ। ਜਿੰਨੀ ਹੁਣ ਆਪਣੇ ਵਰਗੇ ਕਹਿੰਦੇ ਵੇਖੋ ਜੀ, ਜਿੰਨੀ ਨਾਮ ਧਿਆਇਆ, ਜਿਹਨੇ ਨਾਮ ਜਪਿਆ, ਜਿਹਨੇ ਫਿਰ ਸਾਰੀ ਜ਼ਿੰਦਗੀ ਅੱਖਾਂ ਬੰਦ ਕਰਕੇ ਬੈਠਾ ਮਿਹਨਤ ਕੀਤੀ, ਉਹਨਾਂ ਦੇ ਮੁਖ ਉਜਲੇ ਤੇ ਕਈਆਂ ਨੂੰ ਮਹਾਂਪੁਰਖ ਤਾਰ ਕੇ ਨਾਲ ਹੀ ਲੈ ਗਏ। ਆਖੋ ਸਤਨਾਮ। ਕਹਿੰਦੇ ਆਪ ਵੀ ਸੱਚਖੰਡ 'ਚ ਗਏ ਤੇ ਨਾਲ ਦਿਆਂ ਨੂੰ ਵੀ ਇਦਾਂ ਹੀ ਕਹਿੰਦੇ ਇਹਦਾ ਵੀ ਆਪ ਵੀ ਤਰ ਗਏ ਮਹਾਂਪੁਰਖ, ਆਪ ਵੀ ਸੱਚਖੰਡ 'ਚ ਚਲੇ ਗਏ ਹੋਣਗੇ, ਤੇ ਜਿੰਨੇ ਉਹਨਾਂ ਦੇ ਸੰਗੀ ਸਾਥੀ ਉਹਨਾਂ ਦੇ ਦੀਵਾਨ ਸੁਣਦੇ ਹੁੰਦੇ ਸੀ, ਉਹ ਵੀ ਸਾਰੇ ਕੇਤੀ ਛੁੱਟੀ ਨਾਲ ਕਈਆਂ ਨੂੰ ਲੈ ਗਏ ਨਾਲ ਹੀ ਛੁਡਾ ਕੇ ਜਮਾਂ ਤੋਂ। ਅਰਥ ਇਹਦਾ ਇਦਾਂ ਸਮਝਦੇ ਆ ਨਾ, ਮੈਂ ਵੀ ਇਦਾਂ ਹੀ ਸਮਝਿਆ ਹੁਣ ਤੱਕ, ਮੈਨੂੰ ਵੀ ਇਦਾਂ ਹੀ ਲੱਗਦਾ ਸੀ ਵੀ ਸ਼ਾਇਦ ਇਦਾਂ ਹੀ ਹੈ, ਵੀ ਇਦਾਂ ਹੀ ਹੋਣਾ, ਪਰ ਹੁਣ ਸਮਝ ਆਉਂਦੀ ਹੈ ਨਹੀਂ ਇਦਾਂ। ਗੁਰਬਾਣੀ ਜੀਵਨ ਦੀ ਗੱਲ ਕਰਦੀ, ਮਰਨ ਤੋਂ ਬਾਅਦ ਛਡਾਉਣ ਦੀ ਨਹੀਂ। ਜਿਉਂਦਾ ਫਸਿਆ ਜਿਹੜਾ, ਜਿਉਂਦਿਆਂ ਨੂੰ ਛਡਾਓ, ਆਲੇ ਦੁਆਲੇ ਨੂੰ ਛਡਾਓ। ਜਿਹੜਾ ਸਮਾਜ ਜਕੜਿਆ ਪਿਆ ਹੈ ਗਲਤ ਢਾਂਚੇ ਵਿੱਚ, ਇਹਨਾਂ ਨੂੰ ਛਡਾਓ। ਗੁਰਬਾਣੀ ਤੇ ਇਹਦੀ ਗੱਲ ਕਰਦੀ ਹੈ, ਗੁਰਬਾਣੀ ਜ਼ਿੰਦਗੀ ਦੀ ਗੱਲ ਕਰਦੀ। ਅਸੀਂ ਮਰਨ ਤੋਂ ਬਾਅਦ ਦੀਆਂ ਗੱਲਾਂ ਕਿਉਂ ਕਰੀਏ? ਜੀਵਨ ਦੀ ਗੱਲ ਕਰੋ, ਲਾਈਫ ਦੀ ਗੱਲ ਕਰੋ, ਪ੍ਰੈਜ਼ੈਂਟ ਦੀ ਗੱਲ ਕਰੋ, ਹੁਣ ਦੀ ਗੱਲ ਕਰੋ। ਫੇਰ ਸਮਝ ਆਉਂਦੀ ਹੈ ਵੀ ਜਿੰਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਅੱਛਾ, ਹੁਣ ਸਮਝ ਆਊ ਤੁਹਾਨੂੰ, ਮੇਰੇ RAM ਹਰ ਜਨ ਕੈ ਹਉ ਬਲ ਜਾਈ। ਮੈਂ ਉਹਨਾਂ ਤੋਂ ਬਲਿਹਾਰੇ ਜਾਵਾਂ। ਕਿੰਨਾਂ ਤੋਂ? ਜਿਹੜੇ ਹਰੀ ਦੇ ਜਨ ਨੇ। ਹਰੀ ਦੇ ਜਨ ਕੌਣ ਹੈ? ਜਿਹੜੇ ਕੁਦਰਤ ਨਾਲ ਪਿਆਰ ਕਰਦੇ ਆ, ਰੱਬ ਨਾਲ ਪਿਆਰ ਕਰਦੇ ਆ, ਜਿਹੜੇ ਕੁਦਰਤ ਦੇ ਸਿਸਟਮ ਨੂੰ ਸਮਝਦੇ ਆ। ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਮੈਂ ਕੇਸਾਂ ਦਾ ਚੌਰ ਢੁਲਾਵਾਂ।
ਮੇਰਾ ਜੀ ਕਰਦਾ ਮੈਂ ਕੇਸਾਂ ਦਾ ਚੌਰ ਕਰਾਂ, ਪਰ ਕਿੰਨਾਂ ਤੋਂ? ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਮਿਹਨਤ ਕੀਤੀ, ਜਿਨ੍ਹਾਂ ਨੇ ਸਮਾਜ ਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਆਲਾ ਦੁਆਲਾ ਸੁਧਾਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਸਮਾਜ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਬਰਾਬਰ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਤੜਫਦੇ ਲੋਕਾਂ ਨੂੰ, ਦੁਖੀ ਲੋਕਾਂ ਨੂੰ ਸ਼ਾਂਤ ਕੀਤਾ, ਅੱਖਾਂ ਖੋਲ ਕੇ ਜਿਉਣ ਦੀ ਜਾਚ ਦੱਸੀ, ਉਹਨਾਂ ਤੋਂ ਬਲਿਹਾਰੇ ਜਾਵਾਂ ਜਿਹੜੇ ਤੇਰੇ ਪਿਆਰੇ ਐ, ਜਿਹੜੇ ਕੁਦਰਤ ਨਾਲ ਪਿਆਰ ਕਰਦੇ ਐ। ਜੀ ਮੈਂ ਕੇਸਾਂ ਦਾ ਚਵਰ ਟੁਲਾਵਾਂ, ਕੇਸਾਂ ਦਾ ਚੌਰ ਕਰਾਂ ਮੈਂ, ਜਿਹੜੇ ਤੇਰੇ ਪਿਆਰੇ ਆ, ਜਿਹੜੇ ਤੈਨੂੰ ਘਟ ਘਟ ਵਿੱਚ ਵੇਖਦੇ ਐ, ਸਾਰਿਆਂ ਵਿੱਚ ਵੇਖਦੇ ਐ, ਤੇ ਤੇਰੇ ਨਾਲ ਪਿਆਰ ਕਰਨ ਕਰਕੇ ਉਹਨਾਂ ਨੂੰ ਸੁੱਖ ਦੀ ਨੀਂਦ ਨਹੀਂ ਆਉਂਦੀ। ਜਦੋਂ ਤੇਰਾ ਢਾਂਚਾ ਵਿਗੜਿਆ ਵੇਖਦੇ ਐ, ਉਹਨਾਂ ਦੀਆਂ ਨੀਂਦਾਂ ਉੱਡ ਜਾਂਦੀਆਂ। ਉਹ ਜਾਗ ਜਾਗ ਕੇ ਲੋਕਾਂ ਨੂੰ ਸੌਖਾ ਕਰਨ ਦੀ ਮਿਹਨਤ ਕਰਦੇ ਐ। ਅੱਜ ਬੜੇ ਡਾਕਟਰ ਹੋਣਗੇ ਜੀ ਮੇਰੇ ਵੀਰੋ ਭਾਈਓ, ਮੇਰੇ ਅੱਜ ਬੜੇ ਡਾਕਟਰ ਹੋਣਗੇ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਸਾਰੀ ਸਾਰੀ ਰਾਤ, ਕਹਿੰਦੇ ਕੈਂਸਰ ਦਾ ਇਲਾਜ ਲੱਭ ਕੇ ਹਟਣਾ, ਇਹ ਬਿਮਾਰੀ ਦਾ ਇਲਾਜ ਅਸੀਂ ਲੱਭ ਕੇ ਹਟਣਾ। ਨੀਂਦ ਨਹੀਂ ਆਉਂਦੀ, ਮਿਹਨਤ ਕਰ ਰਹੇ ਆ, ਕਿਤੇ ਕਿਤੇ ਜਾਗਦੇ ਹੋਣਗੇ। ਉਹਨਾਂ ਦੇ ਏਡੇ ਏਡੇ ਵਾਲ ਹੋ ਜਾਂਦੇ ਆ। ਆ ਜਿਹੜੇ ਗੋਰੇ ਡਾਕਟਰ ਨੇ ਨਾ ਕਈ, ਆ ਸ਼ੇਪ ਕਰਦੇ ਆ ਕਈ, ਉਹਨਾਂ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ, ਇੰਨੇ ਬੌਲੇ ਜੇ ਬਣ ਕੇ ਫਿਰਦੇ ਰਹਿੰਦੇ ਆ। ਜਦੋਂ ਨਵੀਂ ਕਾਢ ਕੱਢਦੇ ਆ ਕੋਈ, 15-15 ਸਾਲ ਇਕੱਲੇ ਹੋ ਜਾਂਦੇ ਆ, ਮਾਂ ਪਿਓ ਨੂੰ ਨਹੀਂ ਮਿਲਦੇ, ਬੱਚਿਆਂ ਨੂੰ ਨਹੀਂ ਮਿਲਦੇ। ਕਿਤੇ ਲੈਬਾਂ ਬਣਾ ਕੇ ਗੁਪਤ ਬੈਠੇ ਐ, ਖੋਜਾਂ ਕਰੀ ਜਾਂਦੇ ਕਰੀ ਜਾਂਦੇ, ਟੈਨਸ਼ਨ ਲੈ ਕੇ ਬੈਠੇ ਐ ਵੀ ਬਿਮਾਰੀ ਮਾਰ ਗਈ, ਬਹੁਤ ਲੋਕਾਂ ਦਾ ਤੰਗ ਕਰ ਰਹੀ, ਕੱਢਣਾ ਇਹਦਾ ਇਲਾਜ। ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਐ, ਨਵੀਆਂ ਨਵੀਆਂ ਖੋਜਾਂ ਕਰ ਰਹੇ ਐ, ਕਹਿੰਦੇ ਆਲਾ ਦੁਆਲਾ ਸੌਖਾ ਕਰਕੇ ਹਟਣਾ ਹੈ, ਬਿਮਾਰੀ ਤੋਂ ਖਹਿੜਾ ਛਡਾ ਕੇ ਹਟਣਾ। ਵੇਖੋ ਨਾ ਮੇਰੇ ਵੀਰੋ, ਪੋਲੀਓ ਦਾ ਮਰੀਜ਼ ਕੋਈ ਡਾਕਟਰ ਵੇਂਹਦਾ ਹੋਣਾ, ਯਾਰ ਹਾਏ ਓਏ ਲੱਤ ਲੰਗੜੀ, ਇੱਕ ਲੱਤ ਕੰਮ ਹੀ ਨਹੀਂ ਕਰਦੀ, ਵਿਚਾਰਾ ਨਕਲੀ ਲੱਤ ਲਾਈ ਫਿਰਦਾ। ਕਦੇ ਸੋਚਦਾ ਹੋਣਾ ਡਾਕਟਰ ਸਾਈਕਲੀ ਤੇ ਜਾਂਦਾ, ਵੀਲ ਚੇਅਰ ਤੇ ਜਾਂਦਾ। ਕਦੇ ਕੋਈ ਡਾਕਟਰ ਸੋਚਦਾ ਹੋਣਾ ਓਏ ਕਿਵੇਂ ਘੜੀਸ ਘੜੀਸ ਕੇ ਤੁਰਦਾ, ਲੱਤ ਵਿਚਾਰੇ ਦੀ ਸੁੱਕੀ ਪਈ ਐ। ਉਹ ਬੰਦੇ ਨੇ ਦਿਮਾਗ ਨੂੰ ਖੁਰਚਦਾ ਰਿਹਾ ਖੁਰਚਦਾ ਰਿਹਾ, ਮਿਹਨਤ ਕਰਦਾ ਕਰਦਾ ਕਰਦਾ, ਉਹ ਕੋਈ ਚੰਗਾ ਐਸਾ ਬੰਦਾ ਹੋਣਾ ਹੈ ਜਿਹਨੂੰ ਤਰਸ ਆਉਂਦਾ ਹੋਣਾ ਲੋਕਾਂ ਦੇ ਉੱਤੇ, ਲੂਲੇ ਲੰਗੜਿਆਂ ਤੇ ਤਰਸ ਆਉਂਦਾ ਹੋਣਾ, ਨੀਂਦ ਨਹੀਂ ਆਉਂਦੀ ਹੋਣੀ ਉਹਨੂੰ। ਉਹ ਜਾਗ ਜਾਗ ਕੇ ਮਿਹਨਤ ਕਰਦੇ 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 ਨੇ ਕਰਦੇ ਨੇ, ਉਹ ਪੋਲੀਓ ਦੀਆਂ ਬੂੰਦਾਂ ਕੱਢੀਆਂ। ਅੱਜ ਭਾਰਤ ਦਾ ਤੁਸੀਂ ਚੈੱਕ ਕਰਕੇ ਵੇਖੋ, 98% ਪੋਲੀਓ ਭਾਰਤ ਦੇ ਵਿੱਚੋਂ ਖਤਮ ਹੋ ਗਿਆ ਕਰਤਾ।
ਬੰਦੇ ਨੂੰ ਨੀਂਦ ਨਹੀਂ ਆਈ, ਸਟ੍ਰੈਸ 'ਚ ਸੀ, ਕਹਿੰਦਾ ਜੀ ਲੋਕਾਂ ਦਾ ਦੁੱਖ ਮੇਥੋਂ ਬੋਲੋ। ਇਹ ਨੇ ਪਰਉਪਕਾਰੀ। ਓਏ ਆ ਪਰਉਪਕਾਰੀ ਐ, ਇਹਨੂੰ ਪਰਉਪਕਾਰੀ ਕਹਿੰਦੇ ਐ। ਸਾਡੇ ਪਰਉਪਕਾਰੀ ਦਾ ਮਤਲਬ ਪਰਉਪਕਾਰੀ ਆਏ ਤੇਰੇ ਜਨ, ਮੇਰੇ ਵਰਗਾ ਜਦੋਂ ਸਟੇਜ ਤੇ ਚੜ੍ਹਦਾ ਆ ਗਏ ਪਰਉਪਕਾਰੀ, ਲੈ ਇਹ ਕਿੱਥੋਂ ਪਰਉਪਕਾਰੀ ਬਣ ਗਏ? ਦਿਮਾਗ 'ਚ ਸਾਡੇ ਇਹ ਵਾੜਤਾ ਮੇਰੇ ਵਰਗੇ। ਸਾਡੇ ਸਿੱਖ ਧਰਮ ਦੇ ਵਿੱਚ ਜਦੋਂ ਬਾਣੀ ਦੀਆਂ ਆਹ ਪੰਕਤੀਆਂ ਆਉਂਦੀਆਂ, ਐਦਾਂ ਲੱਗਦਾ ਵੀ ਬਾਬਿਆਂ ਨੂੰ ਪਰਉਪਕਾਰੀ ਕਿਹਾ। ਜਿੰਨੀ ਨਾਮ ਧਿਆਇਆ ਕਹਿਣ ਵਾਲੇ ਆਹ ਨੇ, ਨਹੀਂ ਇਹ ਨਹੀਂ। 500 ਸਾਲ ਪਹਿਲਾਂ ਜਿਹੜੇ ਖੋਜਾਂ ਕਰਦੇ ਸੀ ਉਦੋਂ ਉਹ ਸੀ, ਅੱਜ ਜਿਹੜੇ ਨਵੀਆਂ ਨਵੀਆਂ ਖੋਜਾਂ ਕਰਕੇ ਸਾਨੂੰ ਸੁੱਖ ਸੌਖਿਆਂ ਕਰਦੇ ਆ, ਅੱਜ ਉਹ ਨੇ। ਅੱਜ ਉਹ ਨੇ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਵੇਖ ਵੇਖ ਕੇ ਤਰਸ ਆਉਂਦਾ, ਜਿਨ੍ਹਾਂ ਨੂੰ ਪੋਲੀਓ ਵੇਖ ਕੇ ਨੀਂਦ ਨਹੀਂ ਆਈ, ਉਸ ਬੰਦੇ ਨੇ ਪੋਲੀਓ ਦੀਆਂ ਬੂੰਦਾਂ ਕੱਢ ਕੇ ਸਾਹ ਲਿਆ। ਇਹ ਹੈ ਜਿਹੜਾ ਪਰਉਪਕਾਰ ਕਰਦਾ, ਪਰਉਪਕਾਰੀ ਆਏ। ਇਨਕਲਾਬੀ ਲੋਕ ਉਹਨਾਂ ਵੇਲਿਆਂ ਦੇ ਵਿੱਚ ਉਹਨਾਂ ਨੇ ਆਪਣਾ ਜ਼ੋਰ ਲਾਇਆ, ਟੈਕਨੋਲੋਜੀ ਬਹੁਤੀ ਨਹੀਂ ਸੀ ਹੁੰਦੀ, ਉਹ ਆਪਣੇ ਵੱਲੋਂ ਜ਼ੋਰ ਲਾਉਂਦੇ ਰਹੇ, ਚਾਹੇ ਰੌਲਾ ਪਾ ਕੇ, ਚਾਹੇ ਬੋਲ ਕੇ, ਚਾਹੇ ਗੱਲਾਂ ਬਾਤਾਂ ਕਰਕੇ, ਚਾਹੇ ਮਿਹਨਤ ਕਰਕੇ, ਚਾਹੇ ਖੋਜਾਂ ਕਰਕੇ। ਅੱਜ ਦੇ ਹਿਸਾਬ ਨਾਲ ਲੋਕੀ ਅੱਜ ਕਰ ਰਹੇ ਆ, ਉਦੋਂ ਉਦੋਂ ਕਰਦੇ ਸੀ, ਅੱਜ ਅੱਜ ਕਰਦੇ ਆ। ਪਰ ਉਹ ਲੋਕ ਜਿਹੜੇ ਸਮਾਜ ਨੂੰ ਸੋਹਣਾ ਬਣਾਉਣਾ ਚਾਹੁੰਦੇ ਆ, ਕੁਦਰਤ ਵਿੱਚ ਰੱਬ ਵਸਦਾ ਹੈ, ਇਹ ਕੋਈ ਵੀ ਚੀਜ਼, ਇਹ ਕੁਦਰਤ ਦਾ ਢਾਂਚਾ ਖਰਾਬ ਨਾ ਹੋਵੇ।